ਪਰਜੰਤ ਸਿੰਘ ਸੰਧੂ ਐਸ ਐਚਓ ਥਾਣਾ ਚਾਟੀਵੰਡ ਜ਼ਿਲ੍ਹਾ ਅਮਰਸੇਹ ਦਿਹਾਤੀ ਵੱਲੋਂ ਥਾਣਾ ਚਾਟੀਵੰਡ ਦੀ ਤਰਫੋਂ ਪਿੰਡ ਚੱਪਾ ਜਿਹੜਾ ਵਾ ਉਹ ਮੈਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਕਸ਼ਟਾ ਮੁਕਤ ਤੇ ਕ੍ਰਾਈਮ ਮੁਕਤ ਕਰਨ ਵਾਸਤੇ ਆਪਣੀ ਬੋਤ ਲਿਆ ਆ। ਮੈਂ ਆਪਣਾ ਸਾਰਾ ਫੋਕਸ ਜਿਹੜਾ ਵਾ ਉਹ ਇਸ ਪਿੰਡ ਤੇ ਦੇਣਾ ਵਾ। ਇਸ ਕਰਕੇ ਮੈਂ ਤੁਹਾਨੂੰ ਐ ਵਾਰਨਿੰਗ ਦੇਣ ਵਾਸਤੇ ਆਇਆ ਵਾ। ਬਹੁਤ ਸਖਤੀ ਦੇ ਨਾਲ ਗਵਰਨਮੈਂਟ ਜਿਹੜੀ ਆ ਉਹ ਜੋਗ ਨਸ਼ਿਆਂ ਦੇ ਵਿਰੁੱਧ ਤੇ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਆ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਆ ਮੇਰੀ ਤੁਹਾਨੂੰ ਬਹੁਤ ਵੀ ਸਖਤ ਲਫਜ਼ਾਂ ਦੇ ਵਿੱਚ ਚੇਤਾਵਨੀ ਆ ਕਿ ਇਸ ਪਿੰਡ ਦੇ ਵਿੱਚ ਨਾਮ ਨਸ਼ਾ ਵੇਚਣ ਦੇਣਾ ਵਾ ਨਾਮ ਨਸ਼ਾ ਵੇਚਣ ਵਾਲਾ ਰਹਿਣ ਦੇਣਾ ਵਾ ਜੇ ਨਾ ਹੀ ਨਸ਼ਾ ਵੇਚਣ ਵਾਲੇ ਦਾ ਕੋਈ ਪਰਿਵਾਰ ਇਸ ਪਿੰਡ 'ਚ ਰਹਿੰਦਾ ਦੇਣਾ ਵਾ ਨਕਸ਼ਾ ਵੇਚਣ ਵਾਲੇ ਦਾ ਘਰ ਜਿਹੜਾ ਵਾ ਉਹ 15 ਦਿਨਾਂ ਦੇ ਵਿੱਚ ਵਿੱਚ ਤੈਅਸ਼ ਨੈਸ਼ ਕੀਤਾ ਜਾਊਗਾ ਤੇ ਉਹਦਾ ਪਰਿਵਾਰ ਜਿਹੜਾ ਵਾ ਸਾਰਾ ਦਿਲਚ ਤੇ ਗਿਆ ਜਾਊਗਾ ਤੇ ਚਾਓ ਨਕਸ਼ਾ ਵੇਚਣਾ ਬੰਦ ਕਰ ਦੇਣ ਤੇ ਜਾ ਇਹ ਪਿੰਡ ਛੱਡ ਕੇ ਇਥੋਂ ਚਲੇ ਜਾਣ ਇਹ ਪਿੰਡ ਮੈਂ ਐਸਐਚਓ ਚਾਰਜਮੈਂਟ ਆਪਣੀ ਖੋਦ ਆਪਣੀ ਨਿਗਰਾਨੀ ਚ ਲਿਆ ਵਾ ਪੰਜਾਬ ਸਰਕਾਰ ਦੀਆਂ ਤਰ੍ਹਾਂ ਦੇ ਜਿਹੜੇ ਜਿਹੜੇ ਨਕਸ਼ਾ ਤਸਕਰ ਜਾਂ ਕ੍ਰਾਈਮ ਕਰਨ ਵਾਲੇ ਚੋਰ ਲਟੇਰੇ ਮਨੋਂ ਮੇਰੀ ਸਖਤ ਮਰਜ਼ੀਆਂ ਦੇ ਵਿੱਚ ਸਪਾਉਣੀ ਆ ਕਿ ਜਾਂ ਹੱਥ ਘੜਾ ਦੇ ਸ਼ਾਮਲ ਹੋ ਕੇ ਤੇ ਨਸ਼ਾ ਵਿੱਚ ਜਾਂ ਕ੍ਰਾਈਮ ਦੀਆਂ ਗਤੀਵਿਧੀਆਂ ਬੰਦ ਕਰਕੇ ਆਪਣੀ ਨੇਕ ਕਮਾਈ ਵੱਲ ਧਿਆਨ ਦੇਣਾ ਸ਼ੁਰੂ ਕਰ ਦੇਣ ਜਾਂ ਮੈਂ ਸਿਵਲ ਦੇ ਵਿੱਚ ਤੇ ਇਸ ਬਦਲ ਕੇ ਆਪਣੇ ਮੁਲਾਜ਼ਮ ਤੁਹਾਡੇ ਪਿੰਡ ਚ ਲਾਦੇ ਆ ਜਿਹੜਾ ਨਸ਼ਾ ਲੈਂਦਾ ਵੇਚਦਾ ਕ੍ਰਾਈਮ ਕਰਦਾ ਚੋਰੀ ਕਰਦਾ ਮੇਰੇ ਕਾਬੂ ਆ ਗਿਆ ਦਾ ਪਰਿਵਾਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਾ ਜੇਲ੍ਹ ਜਾਊਗਾ ਤੇ ਘਰ ਹੁੰਦਾ ਜਿਹੜਾ ਵਾ ਸਾਰਾ ਟੈਸ਼ ਟੈਸ਼ ਕੀਤਾ ਜਾਊਗਾ 15 ਦਿਨ ਪੂਰੀ ਫੋਕਸੜੀਆ ਮੇਰੀ ਇਸ ਫਿਟ ਤੇ ਹੋਊਗੀ ਉਤੋਂ ਬਾਅਦ ਰੈਗੂਲਰ ਮੇਰੇ ਮੁਲਾਜ਼ਮ ਸਿਵਨ ਜਿੱਥੇ ਰਹਿਣਗੇ ਜਿਸ ਤੋਂ ਬਾਅਦ ਅੱਜ ਦੀ ਸੂਚਨਾ ਤੋਂ ਬਾਅਦ ਜੇ ਕਿਸੇ ਕ੍ਰਿਮੀਨਲ ਵਿਅਕਤੀ ਵੱਲੋਂ ਜਾਂ ਨਸ਼ਾ ਤਸਕਰ ਵੱਲੋਂ ਹਿੰਮਤ ਕੀਤੀ ਗਈ ਕਿ ਮੈਂ ਨਸ਼ਾ ਵੇਚਣਾ ਹੈ ਜਾਂ ਮੈਂ ਕ੍ਰਾਈਮ ਕਰਨਾ ਹੈ ਕੋਈ ਆਪਣਾ ਤੇ ਆਪਣੇ ਪਰਿਵਾਰ ਦੀ ਭਲਾਈ ਤੇ ਭਲਾਈ ਸੋਚ ਕੇ ਕੰਮ ਕਰੇ। ਮੇਰੀ ਇਹ ਵਾਰਨਿੰਗ ਹੈ ਤੁਹਾਨੂੰ ਜੇ ਅੱਜ ਦੀ ਸੂਚਨਾ ਤੋਂ ਬਾਅਦ ਮੈਨੂੰ ਕੋਈ ਸ਼ਿਕਾਇਤ ਆਈ ਤੇ ਉਹ ਆਪਣਾ ਬੁਰਾ ਭਲਾ ਜਿਹੜਾ ਸੋਚ ਕੇ ਕੰਮ ਕਰੇ ਵੀ ਮੈਂ ਆਪਣੇ ਘਰ-ਬਾਰ ਤੇ ਆਪਣੇ ਪਿੰਡ ਤੋਂ ਨਿਕਲਣਾਵਾ ਪਰਿਵਾਰ ਸਮੇਤ ਫੇਰ ਉਹ ਕੰਮ ਕਰੇ। ਨੋਟ ਕਰ ਲਿਓ ਇਹ ਸਾਰੇ ਜਿਹੜੇ ਸੁਣਦੇ ਆ ਮੇਰੇ ਕੋਲ ਨਾਮ ਹੀ ਆਏ ਆ ਤਿੰਨਾਂ ਬੰਦਿਆਂ ਦੇ ਕਿਹੜੇ-ਕਿਹੜੇ ਨਾਮ ਆ ਇੱਕ ਨਕਰ ਹਾਂ ਇੱਕ ਮਿੱਤਰ ਨਾਂ ਦਾ ਕੋ ਬੰਦਾ ਵਾ ਹੋਰ ਕਿਹੜਾ ਹੀਰਾ ਇੱਕ ਲੇਡੀ ਆ ਮੰਜੂ ਬਾਲਾ ਇੱਕ ਮੰਜੂ ਬਾਲਾ ਕੋ ਲੇਡੀ ਆ ਇਹਨਾਂ ਤਿੰਨਾਂ ਦੇ ਵਿਰੁੱਧ ਤੇ ਮੈਂ ਕਾਰਵਾਈ ਕਰਨ ਲਈ ਬਿਲਕੁਲ ਪਲਾਨ ਬਣਾ ਲਿਆ ਵਾ ਇਹ ਤਿੰਨਾਂ ਨੂੰ ਤੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਜਿਹੜਾ ਵਾ ਉਹ ਪਰਿਵਾਰ ਸਮੇਤ ਤੇ ਘਰ ਸਮੇਤ ਜਿਹੜਾ ਵਾ ਉਹ ਸਬਕ ਸਿਖਾਇਆ ਜਾਊਗਾ ਧੰਨਵਾਦ